ਭਾਜੀ, ਕੀ ਨਾਮ ਤੁਹਾਡਾ?
ਜਗਦੀਪ ਸਿੰਘ।
ਕੀ ਨਾਮ ਤੁਹਾਡਾ?
ਜਗਦੀਪ ਸਿੰਘ।
ਕੀ ਘਟਨਾ ਹੋਈ ਤੁਹਾਡੇ ਨਾਲ?
ਘਟਨਾ ਕੁਛ ਨਹੀਂ, ਮੈਂ ਆਇਆ ਸਕੂਲ, ਮੁੰਡਾ ਕੰਮ ਕਰਦਾ ਮੇਰੇ ਕੋਲ ਤੇ ਮੈਂ ਉਹਨਾਂ ਦੇ ਸਕੂਲ ਆਇਆ ਤੇ ਮੇਰੇ ਆਂਦਿਆਂ ਨੂੰ ਇੱਥੋਂ ਇਹ ਇੱਟ ਮਾਰ ਕੇ ਸ਼ੀਸ਼ਾ ਤੋੜ ਕੇ ਤੇ ਦੋ ਮੋਬਾਈਲ ਕੱਢ ਕੇ ਲੈ ਗਏ ਨੇ।
ਹੋਰ ਕੀ ਕੀ ਗਿਆ?
ਉਹਦੇ ਵਿੱਚ ਮੋਬਾਈਲ ਦੇ ਕਵਰ ਦੇ ਵਿੱਚ ਇੱਕ ATM card ਤੇ ਇੱਕ ਕ੍ਰੈਡਿਟ ਕਾਰਡ ਸੀ।
ਕਿੰਨੇ ਦਿਨ ਹੋ ਗਏ ਤੁਹਾਨੂੰ ਲਾਉਂਦੇ?
ਵੱਧ ਤੋਂ ਵੱਧ 10 ਮਿੰਟ।
ਦੇਖਿਆ?
ਆ ਕੇ ਵੇਖਿਆ ਸ਼ੀਸ਼ਾ ਟੁੱਟਾ ਮੇਰਾ। ਤੇ ਫਿਰ ਦੂਸਰੀ ਗੱਲ ਆ ਬਲੱਡ ਨਾਲ ਗੱਡੀ ਭਰੀ ਹੈ ਖੂਨ ਨਾਲ, ਤੇ ਆਣ ਕੇ ਫਿਰ ਫੋਨ ਕੀਤਾ।
ਕਿਹੜੀ ਜਗ੍ਹਾ ਤੇ ਗੱਡੀ ਲਾਈ ਸੀ ਤੁਸੀਂ?
ਇਹ ਅੰਦਰਲਾ ਹਸਨੀ ਦਾ ਪੁੱਲ।
ਕੰਪਲੇਂਟ ਕੀਤੀ ਪੁਲਿਸ ਨੂੰ?
ਹਾਂਜੀ।
ਕੰਪਲੇਂਟ ਕੀਤੀ ਹੈ ਪੁਲਿਸ ਨੂੰ?
ਨਹੀਂ, ਅਜੇ ਕੀਤੀ ਨਹੀਂ ਆ, ਅਜੇ ਕਰਨੀ ਆ।
ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਆ ਕਿ ਇਹ ਜਿਹੜਾ ਇਹਦੇ ਨਾਲ ਘਟਨਾ ਹੁੰਦੀ ਆ, ਅੱਜ ਮੇਰੇ ਨਾਲ ਹੋਈ ਆ, ਕੱਲ ਹੋਰ ਕਿਸੇ ਨਾਲ ਨਾ ਹੋਵੇ। ਤੇ ਇੱਥੇ ਚਾਹੀਦਾ ਕਿ ਹਾਂ ਵੀ ਉੱਥੇ ਟ੍ਰੈਫਿਕ ਵਾਲੇ ਖਲੋਤੇ ਨੇ ਤੇ ਪਿੱਛੋਂ ਤੱਕ ਵੀ ਝਾਕੀ ਮਾਰਨ।
ਕੀ ਕਿਹਾ ਸੀ?
ਕਿਹਾ ਸੀ, ਟ੍ਰੈਫਿਕ ਵਾਲਿਆਂ ਨੇ ਕਿਹਾ ਕਿ ਮੇਰਾ ਕੰਮ ਆ ਰੋਡ ਸਾਫ਼ ਕਰਨ ਵਾਲਾ, ਟ੍ਰੈਫਿਕ ਜਾਮ ਕਰਨ ਵਾਸਤੇ।
ਤੁਹਾਨੂੰ ਕੀ ਲੱਗਦਾ ਕਿੰਨੇ ਕੁ ਦਾ ਨੁਕਸਾਨ ਹੋਇਆ ਤੁਹਾਡਾ?
ਮੇਰਾ 20-25 ਹਜ਼ਾਰ ਦਾ ਨੁਕਸਾਨ ਆ।
ਸਰ, ਕਾਹਦੇ ਨਾਲ ਤੋੜਿਆ ਗਿਆ ਸ਼ੀਸ਼ਾ ਇਹ?
ਇੱਟ ਨਾਲ।
ਬਲੱਡ ਦੇ ਵੀ ਨਿਸ਼ਾਨ ਹੈਗੇ?
ਉਹਦੇ ਬਲੱਡ ਜਦੋਂ ਸ਼ੀਸ਼ਾ ਕੱਢਣ ਲੱਗਾ, ਫੋਨ ਕੱਢਣ ਲੱਗਾ ਕਿਤੇ, ਉਦੋਂ ਕੱਚ ਵੱਜ ਗਿਆ ਕਿਤੇ ਉਹਦੇ।
ਡੈਡੀ ਦਾ ਕੀ ਨਾਮ ਤੁਹਾਡਾ?
ਗੁਰਮੇਜ ਸਿੰਘ।
ਗੱਡੀ ਨੰਬਰ ਕੀ ਤੁਹਾਡਾ?
ਗੱਡੀ ਨੰਬਰ PB 8, ਅੱਗੇ ਕੀ ਉਹ।